ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲਗਭਗ ਤੁਹਾਨੂੰ 20 ਬਾਈ ਵਹਿੜਾ ਵੀਰ ਕੋਲੇ ਸੇਲ ਆ, ਕੱਲੇ ਕੱਲੇ ਨਗ ਬਾਰੇ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਕੇ ਦੇਵਾਂਗੇ। ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਪਸ਼ੂ ਵੀਰ ਕੋਲੇ ਵਿਕਰੀ ਵਾਲੇ 15 ਤੋਂ ਲੈ ਕੇ 25 25 ਨਗ ਤੱਕ ਹਰ ਵਕਤ ਐਚਐਫ ਵਹਿੜਾ, ਜਰਸੀ, ਸਾਹੀਵਾਲ, ਹਰ ਇੱਕ ਪ੍ਰਕਾਰ ਦੀ ਵਹਿੜ ਵੀਰ ਕੋਲ ਸੇਲ ਲਈ ਅਵੇਲੇਬਲ ਹੁੰਦੀ ਹੈ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪ੍ਰਦੀਪ ਸਿੰਘ ਜੀ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ ਆਪਣਾ।
9530801956।
9530801956।
ਜੀ।
ਅੱਜ ਕਿੰਨੀਆਂ ਵਹਿੜਾਂ ਹਾਜ਼ਰ ਆਪਣੇ ਕੋਲ?
ਉਹ ਬਾਈ ਸਾਰੀਆਂ ਹੋਣਗੀਆਂ 27 28 ਵੜਾਂ ਹੋਣਗੀਆਂ ਤੇ 5-6 ਬੱਚੀਆਂ ਆਉਣ ਵਾਲੀਆਂ ਨੇ ਲਈਆਂ ਹੋਈਆਂ।
ਠੀਕ ਹੈ। ਠੀਕ ਹੈ।
15 ਕੁ ਜਾਨਵਰ ਸੇਲ ਹੋ ਗਏ, ਤਿੰਨ ਤਾਂ ਤੇਰੇ ਸਾਹਮਣੇ ਗਈਆਂ ਚੜ੍ਹ ਕੇ, ਕੁਛ ਸੁਬਾਹ ਵਾਗੀਆਂ ਸੀਗੀਆਂ।
ਠੀਕ ਹੈ, ਕਹਿੰਦਾ ਫਿਰ ਰੂਟੀਨ ਚ 5-10 ਪਸ਼ੂ ਅਪਲੋਡ ਕਰਦੇ ਆਪਣੇ ਕੋਲੇ।
30 35 ਹਰ 30 ਟਾਈਮ, 30 ਹਰ ਟਾਈਮ ਹੁੰਦੇ, ਜਦੋਂ ਮਰਜ਼ੀ ਆ ਜੀ।
ਠੀਕ ਹੈ, ਰੇਟ ਅੱਜ ਕਿੱਥੋਂ ਸਟਾਰਟ ਆਪਣੇ ਕੋਲੇ?
ਰੇਟ ਬਾਈ ਕੁਛ ਉਧਰ ਬੈੜਾ ਬੈਠੀਆਂ ਨੇ, ਜਰਸੀ ਬੈੜ ਇੱਕ 77,000 ਤੋਂ ਸਟਾਰਟ ਆ, 1.25 ਲੱਖ ਦਾ ਰੇਟ, ਇੱਕ 10 ਦਾ, 5 ਦਾ, ਮੰਨ ਕੇ 1,05,000 ਤੋਂ ਸਟਾਰਟ ਹੋ ਜਾਂਦੀ ਐਚਐਫ ਗਾਂ ਆਪਣੇ ਕੋਲੋਂ।
ਠੀਕ ਹੈ।
ਤੇ ਇੱਕ ਕ੍ਰਾਸ ਗਾਂ ਵੀ ਵਧੀਆ 30 ਕਿਲੋ ਦੁੱਧ ਵਾਲੀ ਵਿੱਚ ਵੀਰ ਕਹਿੰਦੇ ਨੇ ਕ੍ਰਾਸ ਲੈਣੀ ਆ, ਉਹ 95,000 ਦਾ ਰੇਟ ਵੀ ਹੈਗਾ ਗਾ।
ਕਹਿੰਦੇ ਬਾ ਹਰ ਇੱਕ ਪ੍ਰਕਾਰ ਦਾ ਰੇਟ ਆਪਣੇ ਕੋਲ।
ਪਰ ਜਿੰਨੇ ਜਾਨਵਰ ਨੇ ਸਾਰੇ ਦੰਦਾਂ 'ਚ ਨੇ।
ਠੀਕ ਹੈ, ਪਹਿਲਣਾ ਕਿੰਨੇ ਆਪਣੇ ਕੋਲ ਅੱਜ?
ਬਲੂਣਾ ਅੱਜ ਬੱਚੀਆਂ ਹੈਗੀਆਂ ਨੇ 6-7 ਦੰਦਾਂ ਦੇ, ਦੋਂਦੀਆਂ ਚੌਗੀਆਂ, ਚਾਰ ਦੰਦ ਆ ਢਿੱਲੋਂ, ਇਹ ਬਹੁਤ ਵੱਡੀ ਬੱਚੀ ਹੈ ਦੇਖ।
ਠੀਕ ਹੈ, ਦੰਦਾਂ ਦੇ ਵਿੱਚ ਜਿਹੜੀ ਪਹਿਲੀ ਵੱਛੀ ਦੇਖੀ ਹੈ ਕੀ? ਠੀਕ ਹੈ, ਚਾਰ ਦੰਦ, ਪਹਿਲਾ ਸੂਆ, ਕੈ ਦਿਨ ਕੱਢਦੀ ਆ?
ਹਾਂ ਬੱਚੀ ਬਈ ਹਫਤਾ ਲੈ ਜੂਗੀ ਇਹ, 30 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਲੈ ਲੈ।
ਇੱਕ ਹਫਤਾ ਸੂਣ ਚ ਤੇ ਬਾਕੀ ਪਿਆ 30 ਕਿਲੋ।
ਬਾਕੀ ਕਹਿਣ ਦਾ ਮਤਲਬ ਇਹ ਹੁੰਦਾ ਵੀ ਆਪਣੇ ਜਿੰਨੇ ਵੀ ਜਾਨਵਰ ਹੁੰਦੇ ਨੇ, ਵੀ ਆਪਾਂ ਵਿੱਚ ਵੀਰ ਕਹਿ ਦਿੰਦੇ ਨੇ ਯਾਰ ਵੀ 25 ਕਿਲੋ ਦੁੱਧ ਹੀ ਕਹਤਾ ਤੁਸੀਂ ਨੇ, ਬਾਈ ਕਹਿਣ ਦਾ ਮਤਲਬ ਕੀ ਆ ਵੀ ਆਪਣੀ ਉਹ ਆਦਤ ਜੀ ਹੈ ਨੀ ਗੀ ਵੀ ਯਾਰ ਗੱਲ ਨੂੰ ਵਾਧਾ ਚੜਾ ਕੇ ਦੱਸੋ।
ਠੀਕ ਹੈ,
ਵੀ ਦੇਖ ਆਪਾਂ ਲੰਬਾ ਟਾਈਮ ਜਦੋਂ ਰੋਜ਼ ਕੰਮ ਕਰਨਾ, ਹੁਣ ਮੇਰੇ ਕੋਲ ਘੱਟੋ ਘੱਟ 20 ਫੋਨ ਤਾਂ ਇਦਾਂ ਦੇ ਆਉਂਦੇ ਨੇ ਆਪਣੇ ਜਿਹੜੇ ਵੀਰ ਬਾਹਰ ਬੂਰ ਬੈਠੇ ਨੇ ਵੀ ਯਾਰ ਬਹੁਤ ਵਧੀਆ ਯਾਰ ਸਾਡਾ ਮਨ ਖੁਸ਼ ਹੋ ਜਾਂਦਾ ਵੀਡੀਓ ਦੇਖ ਕੇ, ਜਾਨਵਰ ਦੇਖ ਕੇ। ਚਲੋ ਜਿਹਨੇ ਗਾਵਾਂ ਲੈਣੀਆਂ ਨੇ ਉਹਨੇ ਤਾਂ ਆਉਣਾ ਹੀ ਹੁੰਦਾ ਹੈਗਾ।
ਜੈ ਗੱਲ।
ਵੀ ਬਾਕੀ ਗੱਲ ਉਨੀ ਕੁ ਹੁੰਦੀ ਹੈ ਜਿੰਨੀ ਕੁ ਗੱਲ ਆਪਣੀ ਵੀਰੇ ਆਪਾਂ ਵੀ ਕਰ ਲਈ ਪੂਰੀ ਉਤਰ ਜੇ।
ਠੀਕ ਹੈ,
ਹੁਣ ਤੂੰ ਵੀ ਰੂਟੀਨ 'ਚ ਹਫਤੇ ਦੇ ਹਫਤੇ ਆਉਣਾ ਹੀ ਆ, ਮੰਨ ਲਾ ਚਲੋ ਰੇਟ ਜਾਨਵਰ ਜਾਨਵਰ ਦਾ ਹੁੰਦਾ ਹੈਗਾ।
ਜੈ ਗੱਲ। ਇਹਦੀ ਕੀਮਤ ਆਪਾਂ ਦੱਸੀ 1 ਲੱਖ
ਇਹਦਾ ਇਹ 1.5 ਲੱਖ ਰੁਪਏ ਦੀ ਬੱਚੀ ਦੇਵਾਂਗੇ, ਮੁੱਲ ਕਰਾਉਣਾ 1.60 ਕਰਾ ਲਓ ਜਾਂ 70, ਤੋਰ ਪੱਤਾ ਬੜਾ।
1.5 ਲੱਖ ਦੀ ਬੱਚੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਬੈਠ ਦਾ ਸੋਹਣਾ ਸਾਫ ਸੁਥਰਾ, ਰਾਜੀ ਸੰਮੀ ਭਲੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਇਹ 1.5 ਲੱਖ ਦੀ ਵੀਰ ਕਹਿੰਦਾ ਬੱਚੀ ਦੇਣੀ ਹੈ। ਦੰਦੋਂ ਪ੍ਰਦੀਪ ਆ ਗਈ ਦੋ ਦੰਦ।
ਚਾਰ ਦੰਦ ਰੀਜ਼ਨ ਵਾਲਾ ਵੀਰੇ, ਸਾਰੇ ਜਾਨਵਰ ਦੰਦਾਂ 'ਚ ਨੇ
ਠੀਕ ਹੈ, ਠੀਕ ਹੈ, ਮੂੰਹੋਂ ਚਾਰ ਦੰਦ, ਫੁੱਲ ਕੱਦ ਕਾਠ, ਜਿੰਦ ਜਾਨ ਮੱਲ ਕਹਿੰਦੇ ਬਾ ਫੁੱਲ ਕੁਆਲਿਟੀ ਦੇ ਵਿੱਚ ਆ।
ਬਾਈ। ਪਤਾ ਕੀ ਗੱਲ ਆ, ਸਾਰੇ ਜਨ ਇੱਕ ਵੈੜ ਕ੍ਰਾਸ ਆ, ਦੇਖ ਆਪਾਂ ਪਹਿਲਾਂ ਵੀ ਦੱਸਤਾ, ਪਰ ਜਿੰਨੇ ਜਾਨਵਰ ਨੇ ਸਾਰੇ ਬਰੀਡ ਵਾਲੇ ਨੇ, ਸਾਰੇ ਜਾਨਵਰ 30 ਤੋਂ ਪਲੱਸ 35 ਕਿਲੋ ਦੇ ਵਿੱਚ, 40 ਦੋ ਬੱਚੀਆਂ 40 ਤੋਂ ਵੀ ਬਾਹਰ ਵਾਲੀਆਂ ਨੇ।
ਠੀਕ ਹੈ, ਅੱਗੇ 2 ਨੰਬਰ ਦੀ ਗੱਲ ਕਰੀਏ ਆਪਾਂ।
ਦੋਂਦੀ ਆ ਬਾਈ ਪਿਓਰ,
ਦੋਂਦੀ ਬੱਚੀ, ਪਹਿਲਾ ਸੂਆ।
ਪਹਿਲਾ ਸੂਆ ਬਾਈ, ਔਰ ਰੇਤਾ ਲਾਈ ਬੈਠੇ ਥਣ ਤੇ। ਚੱਲ ਤੋਰ ਤੋਰ ਪੁੱਤ।
ਕਿਆ ਧੋਰੀ ਇਹਨੂੰ ਤਾਂ ਯਾਰ ਥੱਲੇ ਕਿਆ ਬਾਤ ਆ, ਡੂਮਣਾ ਵਿਖਿਆ ਲਈ ਫਿਰਦੀ ਆ ਤੋਰੀ। ਕਿਆ ਦਿਨ ਕੱਢਦੀ ਐ ਇਹ ਨੈਟ ਜੀ?
ਬਾਈ ਦੇਖੋ ਗੱਡੀ ਕਰਕੇ ਕੋਈ ਪਹਿਲਾ ਸੂਪੇ ਇੱਕ ਅੱਧਾ ਦਿਨ ਵੱਖਰੀ ਗੱਲ ਆ, ਪਰ ਵੀ ਇੱਕ ਹਫ਼ਤਾ ਇਹਦਾ ਪਿਆ।
ਇੱਕ ਹਫ਼ਤਾ ਹਜੇ ਬਾਕੀ ਆ।
ਹਾਂ,
ਸੋ ਹਫ਼ਤੇ ਨੂੰ ਤਾਂ ਜਮਾ ਬਣ ਬਣ ਇਹਨੇ ਕਮਲੀ ਹੋ ਜਾਣਾ ਜਮਾ।
ਬਹੁਤ ਪਿਆਰੀ ਬੱਚੀ, 30 ਕਿਲੋ ਦੁੱਧ ਇਹ ਪਾ ਦੂ,
ਠੀਕ ਆ, 30 ਕਿਲੋ ਦੁੱਧ, ਮੂੰਹੋਂ ਦੋ ਦੰਦ।
ਕਹਿਣ ਦੀ ਲੋੜ ਨਹੀਂ। ਵੇਖ ਚੀਜ਼ ਦੇਖ ਬਾਈ ਕਿੱਦਾਂ ਦੀ ਹੈ।
ਪ੍ਰਦੀਪ, ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਬਾਈ 1.40 ਚੋਂ 2000 ਛੋੜ ਦੇਣੀ ਆ,
ਅੱਛਾ, 1,40,000 ਦੇ ਵਿੱਚੋਂ ਦੋ ਸੋੜ ਆ, ਕਹਿੰਦਾ ਬਈ 40 ਜੀ ਆ ਗਈ, ਪਹੁੰਚ ਕਰਾ ਲੈ।
2000 ਛੋੜ ਦੇਣੀ। ਹਾਂ, ਦੇ ਦੇ।
ਠੀਕ ਹੈ। ਸੋ ਵੀਰੋ ਬੱਚੀ ਦੇਖੋ ਇਹ।
ਦੋ ਵੈੜਾਂ ਕੋਈ ਵੀ ਲੈਂਦਾਗਾ 50 ਕਿਲੋਮੀਟਰ 100 200 ਕਿਲੋਮੀਟਰ ਤੱਕ ਉਹਦੀ ਪਹੁੰਚ ਦੇ ਦੇਂਗੇ ਬਾਈ।
ਸੋ ਫੇਸ ਕੁਆਲਿਟੀ ਵਗੈਰਾ ਤੇ ਯਾਰ ਹਵਾਨਾ ਗੁਲਾਬੀ ਗੁਲਾਬੀ ਹਵਾਨਾ।
ਸਾਰੀਆਂ ਇੱਕ ਤੋਂ ਇੱਕ ਦਿਖਾਵਾਂਗੇ ਤੁਹਾਨੂੰ।
ਇਹ ਇਦਾਂ ਦੀ ਬੈੜ ਲੈ ਕੇ ਆਪਾਂ ਬਰੀਡ ਕਿਵੇਂ ਨਾ ਆਪਣੇ ਘਰੇ ਤਿਆਰ ਹੋਊਗੀ।
ਬਿਲਕੁਲ ਵੀਰੇ। ਅੱਗੇ ਵੱਛੀ ਬਾਈ ਕਹਿਣ ਵਾਲਾ ਕਹੂਗਾ ਵੀ ਪਲੂਣ ਆ, ਚਾਰ ਦੰਦ, ਦੂਜਾ ਸੂਆ ਵੱਛੀ ਦਾ, ਦੂਜਾ ਸੂਆ।
ਠੀਕ ਹੈ, ਚਾਰ ਦੰਦ, ਦੂਜਾ ਸੂਆ, ਤੇ ਕਹਿ ਦਿਨ ਲੈਂਦੀ ਹੈ ਇਹ?
ਹਾਂ ਬਾਈ, ਹਫਤਾ ਆਪਣੇ ਕੋਲ ਤਾਂ ਹਫਤਾ ਲੈ ਜੂਗੀ, ਬਾਹਰ ਕਿਤੇ ਗੱਡੀ ਚੜ ਗਈ ਤਾਂ ਸੂਪੂਗੀ।
ਠੀਕ ਹੈ, ਚਾਰ ਦੰਦ, ਦੂਜਾ ਸੂਆ ਹੁੰਦੀ ਹੈ।
ਦੂਜਾ ਸੂਆ ਬਾਈ,
ਤੇ ਪਹਿਲੇ ਸੂਏ ਫਿਰ ਇਹ ਖੀਰੀਆਂ।
ਦੋਂਦੀ ਸੂਪੀ ਹੋਊ ਜਾਂ ਖੀਰੀ ਸੂਪੀ ਹੋਊਗੀ।
ਠੀਕ ਹੈ, ਇਹਦਾ ਰਿਕਾਰਡ ਦੁੱਧ ਵਾਲਾ ਕੀ ਮੰਨ ਕੇ ਚੱਲੀਏ?
ਰਿਕਾਰਡ ਬਾਈ 30 ਤੋਂ ਪਲੱਸ ਦਾ ਦੱਸਿਆ ਮਾਲਕਾਂ ਨੇ ਆਪਾਂ ਨੂੰ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ?
ਹਾਂਜੀ, ਰੇਟ 1.45 ਬਾਈ।
1,45,000, ਫੁੱਲ ਕੱਦ ਕਾਠ ਦੇ ਵਿੱਚ ਆ ਗਈ।
ਹਾਂ ਬਾਈ, ਫੁੱਲ ਵਧੀਆ
ਸੋ ਇਹ ਆ ਗਈ ਬੱਚੀ ਤੀਜੇ ਨੰਬਰ ਤੇ।
ਬਰੀਡ ਵਾਲੇ ਜਾਨਵਰ ਆ ਬਾਈ ਸਾਰੇ। ਦੁੱਧ ਅੱਗੇ ਆਪਦੇ ਮੰਨ ਕੇ ਉਹ ਵੀ ਹੁੰਦਾ ਲੈਣ ਦੀ, ਜੇ ਹੁਣ ਦੁੱਧ ਜਿੰਨਾ ਚਾਹੇ ਤਿਆਰ ਦੁੱਧ ਲੈ ਲਈਏ, ਜੇ ਮੂਹਰੇ ਕੇਅਰ ਹੀ ਨਹੀਂ ਫਿਰ ਬਾਈ ਕਿੱਥੋਂ ਦੇਊਗੀ, ਹਨਾ।
ਠੀਕ ਹੈ, ਠੀਕ ਹੈ,
ਬਾਕੀ ਜਿੰਨੇ ਜਾਨਵਰ ਆ ਸਾਰੇ ਵਧੀਆ ਜਾਨਵਰ ਨੇ ਵੀ, ਐ ਜੈਨੂਅਨ ਜਾਨਵਰ ਆ, ਜਿੱਦਾਂ ਦੇ ਮਰਜ਼ੀ ਆ ਨਾ।
ਠੀਕ ਹੈ। ਤੇ ਅੱਗੇ ਆਪਾਂ ਗੱਲ ਕਰੀਏ 4 ਨੰਬਰ ਵਾਲੀ ਦੀ।
ਪਹਿਲਾ ਸੂਆ ਬਾਈ, 10 ਦਿਨਾਂ ਦੀ ਕੱਚੀ ਆ,
ਪਹਿਲਾ ਸੂਆ, 10 ਦਿਨ ਦੀ ਹਜੇ ਬੱਚੀ ਕੱਚੀ ਆ, ਤੇ ਤਿਆਰੀ ਤੂਰੀ ਬੜੀ ਤਗੜੀ ਕਰੀ ਆ ਬੱਚੀ ਨੇ।
ਚਾਰ ਦੰਦ, ਚਾਰ ਦੰਦ। ਤੋਰ ਪੁੱਤ, ਸਾਰੀਆਂ ਤਿਆਰੀ ਵਾਲੀਆਂ ਵੱਛੀਆਂ ਨੇ।
ਠੀਕ ਹੈ, ਸੋ ਬਾਕੀ ਯਾਰ ਕੱਦ ਕੁੱਦ, ਸਾਈਨਿੰਗ ਸੂਨਿੰਗ, ਚਾਰ ਦੰਦ ਦਾ ਮੂੰਹ ਹਨਾ, ਪਹਿਲਾ ਸੂਆ, ਪਹਿਲੇ ਸੂਏ ਆਪਾਂ ਉਮੀਦ ਲਾਈਏ ਵੀ ਚੰਗੀ ਪਾ ਦੂ।
ਆ ਚੌਕੀ ਵੀਰੇ। ਹਾਂ, 30 ਕਿਲੋ ਤੋਂ ਬਾਹਰ ਦੁੱਧ ਪਾ ਦੋ।
ਇਹਦਾ ਫਿਰ ਰੇਟ ਵੇਚਣ ਵਾਲਾ ਕੀ ਰੱਖਿਆ?
ਰੇਟ ਇਹ ਦੇ ਦਾਂਗੇ 1.38 ਦੀ, ਇਹ ਦੇ ਦਾਂਗੇ,
1,38,000 ਦੀ ਬੱਚੀ ਆਪਾਂ 4 ਨੰਬਰ ਵਾਲੀ ਬੱਚੀ ਦੇ ਦਾਂਗੇ।
ਦੇ ਦਾਂਗੇ
ਸੋ ਵੀਰੋ ਬੱਚੇ ਦੀ ਤਿਆਰੀ ਵਗੈਰਾ ਦੇਖੋ ਯਾਰ, ਚਮਕ ਧਮਕ, ਸ਼ਾਈਨਿੰਗ ਸੂਨਿੰਗ ਪੂਰੀ ਤੇ ਸਾਫ ਸੁਥਰੇ ਲੇਵੇ ਦੀਆਂ, ਕਿਸੇ ਪਾਸਿਓਂ ਹੱਥ ਧਰਾਣੀ ਬੱਚੀਆਂ ਇਹ। ਇਹ ਆ ਗਈ ਚੌਥੇ ਨੰਬਰ ਤੇ।
ਜੀ।
ਅੱਗੇ ਗੱਲ ਕਰੀਏ 5 ਨੰਬਰ ਦੀ।
6 ਦੰਦ, ਦੂਜਾ ਸੂਆ।
6 ਦੰਦ, ਦੂਜਾ ਸੂਆ,
ਹਾਂ, 30 ਕਿਲੋ ਦੁੱਧ ਦਿੱਤਾ ਹੋਇਆ ਇਹਦਾ ਵੱਛੀ ਦਾ।
30 ਕਿਲੋ ਦੁੱਧ ਦਾ ਦਿੱਤਾ ਹੋਇਆ ਜਮਾ।
ਬਾਕੀ ਜਿੰਨੀਆਂ ਵੈੜਾਂ ਨੇ ਸਾਰੀਆਂ ਕੰਪੈਕਟ ਹਵਾਨੇ ਦੀਆਂ ਨੇ।
ਠੀਕ ਹੈ, ਤੇ
ਇਧਰੋਂ ਆ ਕੇ ਦਿਖਾ ਕੇ ਦੇਖ ਢਿੱਲੋਂ ਕਿੱਥੋਂ, ਇੱਕ ਮਿੰਟ ਪੁੱਤ ਖੜੀ, ਕਿੱਥੋਂ ਸਟਾਰਟ ਹੁੰਦਾ ਲੇਵਾ ਦੇ, ਕਿੱਥੋਂ ਜਾ ਕੇ
ਸੋ ਅੱਗੇ ਪਿਛਲਾ ਜਮਾ ਕੰਪੈਕਟ ਸ਼ੋ ਕੁਆਲਿਟੀ ਵਾਲੇ ਬੱਚੇ ਆ ਜਮਾ ਹਨਾ।
ਬਿਲਕੁਲ ਫਿਕਸ ਹਵਾਨੇ ਦੀ ਹੈ ਵੀ, ਐ ਨਹੀਂ ਹੈਗਾ ਵੀ ਟੁੱਟ ਮਾਡਰ ਨਹੀਂ ਹੈਗਾ ਇਹਦਾ ਵੀ।
ਠੀਕ ਹੈ,
6 ਦੰਦ ਆ, ਦੇਖੋ ਤੇ ਜਗਾਲਾ ਕਰੀ ਦਾ, ਓਰੀਜਨਲ 6 ਦੰਦ ਆ ਤੇ ਹਵਾਨਾ ਜੰਨਾ ਹੈਗਾ ਕੰਪੈਕਟ ਵੀ, ਕੰਪੈਕਟ ਅੱਡਰ ਦੀ।
ਠੀਕ ਹੈ, ਕਹਿੰਦਾ ਭਾਵੇਂ ਐਤਕੀ ਫਿਰ 30 ਤੋਂ ਪਾਰ ਹੀ ਪਾਊ।
30 ਤੋਂ ਬਾਹਰ ਦੁੱਧ ਦੇ ਦੂ ਬਈ।
ਇਹਦਾ ਰੇਟ ਕੀ ਰੱਖਿਆ ਆਪਾਂ?
ਇਹਦਾ 1,32,000 ਰੁਪਏ।
1,32,000, ਦੂਜਾ ਸੂਆ ਜੈਨੂਨ ਬੱਚੀ ਸੂੰਦੀ ਪਈ ਆ। ਸੋ ਸਾਈਨਿੰਗ ਵਗੈਰਾ ਯਾਰ ਬੱਚੀ ਦੇ ਮਿਲਕ ਵੇਸ ਵਗੈਰਾ, ਫਿਟਨੈਸ ਵਾਲਾ ਲੇਵਾ ਜਮਾ, ਚਾਹੇ 10 ਸੂਏ ਖਿੱਚ ਲਿਓ, ਬੱਚੀ ਨੇ ਲੇਵਾ ਨਹੀਂ ਇਹਨੇ ਤੋੜਨਾ, ਮਸ਼ੀਨੀ ਥਾਣਾ ਜਮਾ।
ਇਹ ਜੋ ਹੋਰ ਆ ਵੱਡੀ ਗੱਲ ਢਿੱਲੋਂ, ਪਤਾ ਕੀ ਹੁੰਦਾ ਵਿੱਚ ਦਿਖਾਉਣ ਵਾਲੀਆਂ ਗੱਲਾਂ ਕੁਝ ਹੋਰ ਹੁੰਦੀਆਂ ਨੇ, ਕਰਨ ਵਾਲੀਆਂ ਹੋਰ ਹੁੰਦੀਆਂ। ਜਿਹੜੀ ਚੀਜ਼ ਆਪਣੇ ਕੋਲੇ ਖੜੀ ਆ ਆਪਾਂ ਉਹੀ ਦਿਖਾਵਾਂਗੇ।
ਅੱਗੇ ਆ ਗਈ ਨਾਲ ਬੱਚੀ ਇਹਦੇ ਹੀ।
ਹਾਂ ਬਈ, ਇਹ ਦੂਜਾ ਸੂਆ ਸੂਗੀ ਬੈੜ।
ਦੂਜਾ ਸੂਆ, ਕਹਿ ਦਿਨ ਕੱਢ ਦੇ।
ਦੁੱਧ ਮੰਨ ਕੇ ਜਿਵੇਂ ਆਪਣੀ ਮਰਜ਼ੀ ਨਾਲ ਜਿੰਨਾ ਮਰਜ਼ੀ ਮੰਨ ਕੇ ਲੈ ਲਓ। ਇਹ ਵੀ ਛਿੱਗੀ ਆ ਦੰਦਾਂ ਦੀ। ਇਹ ਬੱਚੀ ਦੇ ਦਾਂਗੇ 1.45 ਦੀ।
ਠੀਕ ਹੈ,
ਹਾਂ, ਵਧੀਆ ਤੋਂ ਵਧੀਆ ਹੀ ਵਹਿੜਾਂ ਨੇ, ਜਿੰਨੀ ਅੱਗੇ ਜਾਈ ਜਾਏਗਾ ਇੱਕ ਤੋਂ ਇੱਕ ਹੀ ਦਿਖਾਈ ਜਾਵਾਂਗੇ।
1,45,000 ਦੀ। ਕਹਿੰਦੇ ਬਾਅਦ ਦੁੱਧ ਦੀ ਸਟਾਰਟਿੰਗ ਆਪਣੇ ਕੋਲ 25 27 ਤੋਂ ਸਟਾਰਟਿੰਗ ਹੁੰਦੀ ਹੈ।
ਦੁੱਧ ਨਾਰਮਲ ਬਾਈ, ਬਰੀਡ ਵਾਲੀ ਮੰਨ ਕੇ 25 ਕਿਲੋ ਦਾ ਘੱਟ ਤੋਂ ਘੱਟ ਦੁੱਧ ਦਿੰਦੀ ਹੈ ਗਾਂ ਜਿਹੜੀ ਬਰੀਡ ਵਾਲੀ ਆ ਨਾ।
ਇਹਦਾ ਰੇਟ ਕਰਿਆ ਪਿਆ 1 ਲੱਖ ਇੱਕ।
45,000 ਰੁਪਿਆ। ਜੋਟਾ ਬਾਈ ਲੈਂਦਾ 200 ਕਿਲੋਮੀਟਰ ਤੱਕ ਪਹੁੰਚ ਦੇ ਦਾਂਗੇ, ਕਿਉਂਕਿ 7000 ਰੁਪਿਆ 7200 ਪਹੁੰਚ ਬਣ ਜਾਂਦੀ ਹੈ 200 ਕਿਲੋਮੀਟਰ ਤੱਕ ਦੀ।
ਠੀਕ ਹੈ, ਅੱਗੇ ਨਾਲ ਬੱਚੀ ਹੈਗੀ ਯਾਰ, ਇਹ ਵੀ ਪਲੂਣ ਹੀ ਲੱਗਦੀ ਹੈ।
ਪਹਿਲਣ ਬੱਚੀ ਵੀਰੇ।
ਦੋ ਦੰਦ।
ਨਹੀਂ ਚੌਗੀ ਵੀਰੇ, ਦੁੱਖ ਦੇ ਦੰਦ ਤੋੜ ਕੇ ਜਿਹੜੀ ਚੀਨੀ ਚੀਜ਼ ਆਉਣੀ। ਇਹਦੀ ਹਾਈਟ ਦੇਖ ਲਾ, ਤੋੜ, ਫੁੱਲ ਸਾਈਜ਼ ਆ ਬਾਈ।
ਠੀਕ ਹੈ, ਧੂਰੀ ਇਹਨੂੰ ਯਾਰ ਵੱਡੀ ਬੁੱਢੀ ਬਹੁਤ ਜ਼ਿਆਦਾ ਇਹਦਾ। ਸੋ ਵੀਰੋ ਵੱਡੀ ਵੈੜ ਬਹੁਤ ਜ਼ਿਆਦੇ ਆ।
ਦੁੱਧ ਪਿੱਟਲ 35 ਕਿਲੋ ਦੁੱਧ ਪਲੂਣ ਪਾ ਦੂਗੀ ਤੇ ਹੋ ਸਕਦਾ ਉਦੋਂ ਉੱਪਰ ਵੀ ਲੰਘ ਜੇ। ਘੋੜੀ ਵਰਗਾ ਸਰੀਰ ਆ ਬੱਚੀ ਦਾ, ਲੰਬਾਈ ਉੱਤੋਂ ਅੱਡਰ ਦੀ ਕੁਆਲਿਟੀ। ਇਹ ਬੱਚੀਆਂ ਸਵੇਰੇ ਹੀ ਆਈਆਂ ਨੇ, ਥੋੜਾ ਸਫ਼ਰ 'ਚ ਲੇਵਾ ਚੱਕ ਜਾਂਦੀਆਂ ਕਿਰ ਹਨਾ।
ਠੀਕ ਹੈ, ਸੋ ਬੱਚੀ ਦੇ ਕੱਦ ਕੁੱਦ ਦੇਖੋ ਯਾਰ, ਬੜੀ ਪਿਆਰੀ, ਵੱਡੀ ਬੁੱਢੀ ਪੂਰੀ ਫੁੱਲ ਆ, ਲਿੱਸੀ ਨਾ ਵੀ ਕਿਸੇ ਪਾਸੇ। ਪਹਿਲਾ ਸੂਆ, ਮੂੰਹੋਂ ਚੌਗੀ, ਪਹਿਲੇ ਸੂਈ ਇਹਨੇ 34 35 ਦਿਨ ਨੀਅਰ ਅਬਾਊਟ ਜਾਣਾ ਹੀ ਜਾਣਾ।
ਅੱਗੋਂ ਦੇਖ, ਸਟਾਰਟਿੰਗ ਦੇਖ ਲੈ ਅੱਡਰ ਦੀ ਕਿੱਥੋਂ ਕਰੀ ਆ ਕਰਮਾਂ ਵਾਲੀ ਨੇ।
ਤੇ ਫੇਸ ਜਮਾ ਨਿੱਕਾ, ਗਰਦਨ ਲੰਬੀ ਲੰਬੀ ਬਹੁਤ ਆ ਹਨਾ।
ਹਾਂ, ਅੱਡਰ ਵੀ ਦੇਖ ਲੈ ਕਿੱਥੋਂ ਸਟਾਰਟ ਆ।
ਇਹਦਾ ਕੀ ਰੇਟ ਰੱਖਿਆ ਆਪਾਂ?
ਇਹਦਾ 1,70,000 ਰੁਪਏ ਬਾਈ।
1,70,000 ਰੁਪਇਆ।
ਹਾਂ ਬਈ ਯਾਰ, ਚੀਜ਼ ਚੀਜ਼ ਦੀ ਮੁੱਲ ਆ, ਜਿੱਦਾਂ ਦੀ ਵੀ ਚੀਜ਼ ਆ ਹਨਾ ਉਦਾਂ ਦੀ ਮੁੱਲ ਹੈਗਾ।
ਠੀਕ ਹੈ, ਅੱਗੇ ਨਾਲ ਆ ਗਈ ਬੱਚੀ,
ਅੱਗੇ ਬੱਚੀ ਆ ਗਈ 15 ਦਿਨਾਂ ਦੀ ਕੱਚੀ ਬਾਈ।
15 ਦਿਨ ਦੀ ਕੱਚੀ।
ਦੁੱਧ ਨੇ 42 43 ਪਲੂਣ ਨੇ ਚਵਾਇਆ। ਨਾੜਾਂ ਨੂੜਾਂ ਦੇਖ ਲਾ ਕੇ ਵੀ ਕਿੱਦਾਂ ਦੀਆਂ ਨੇ।
ਠੀਕ ਹੈ, ਦੁੱਧ 42 43 ਕਿਲੋ ਦਾ ਪਰੂਣ ਦਾ ਚਵਾਇਆ ਵਾ।
ਤੋਰ ਨੇੜੋਂ ਫੜ ਕੇ ਤੁਰ।
ਠੀਕ ਹੈ, ਤੇ ਅੱਜ ਕਿੰਨੇ ਦਿਨ ਕੱਢਦੇ ਨੈਟ ਜੇ ਇਹ?
15 ਦਿਨ ਲਓ ਬੱਚੀ ਵੀਰੇ ਹਲੇ।
ਐਤਕੀ ਮੈਂ ਦੁੱਧ ਦਾ ਅੰਦਾਜ਼ਾ ਕੀ ਹੈ ਇਹਦਾ?
ਦੁੱਧ ਗਰਮੀ ਕਰਕੇ ਦੇਖੋ ਕੁਛ ਵੀ ਹੈ, ਪਰ ਗਰਮੀ ਕੀ ਮੰਨਣੀ, ਜਿਵੇਂ ਹੁਣ ਆਪਣੀ ਜਗ੍ਹਾ ਬਣਾਈ ਐ ਇਦਾਂ ਦੀ ਜਗ੍ਹਾ 'ਚ ਤਾਂ ਗਰਮੀ ਵੀ ਕੀ ਮੰਨਣੀ ਹੈ ਜਾਨਵਰ ਨੇ ਹਨਾ।
ਕਿੰਨਾ ਦੁੱਧ ਮੰਨ ਕੇ ਚੱਲੇ ਆਪਾਂ?
ਦੁੱਧ ਬਾਈ ਯਾਰ 45 ਕਿਲੋ ਦੁੱਧ ਬੱਚੀ ਪਾਈ ਜਾਊਗੀ ਆਰਾਮ ਨਾਲ।
ਸੋ ਯਾਰ ਵਾਕਈ ਥੱਲੇ ਨਾੜਾ ਨੂੜਾ ਦਾ ਗੁੰਦੀ ਪਈ ਆ।
ਕਹਿਣ ਦੀ ਜ਼ਰੂਰਤ ਨਹੀਂ, ਚੀਜ਼ ਵਿਕਦੀ ਹੁੰਦੀ ਆ ਢਿੱਲੋਂ। ਕਹਿੰਦੇ ਤਾਂ ਇੱਥੇ ਸਾਰੀ ਦੁਨੀਆ ਬਹੁਤ ਕੁਛ ਕਹਿੰਦੀ ਆ, ਹਰੇਕ ਦੀ ਵੀਡੀਓ ਪਾਈ ਹੁੰਦੀ ਆ ਚੈਨਲ ਤੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਹਨਾ।
ਸੋ ਵੀਰੋ ਚੀ ਚੀ ਦਾ ਬੱਟਾ ਯਾਰ, ਥੱਲੇ ਜਿਹੜਾ ਸਿਸਟਮ ਲੱਗਿਆ ਵਾ ਬੱਚੀ ਦੇ, ਤੇ ਇਹਦਾ ਫਿਰ ਰੇਟ ਹੀ ਚੰਗਾ ਹੋਊ ਇਹਦਾ।
ਰੇਟ ਬਈ 2.10 ਦੀ ਵੱਛੀ ਦੇਵਾਂਗੇ।
ਠੀਕ ਹੈ,
ਤੇ ਅੱਗੇ ਇਹਦੇ ਨਾਲ ਇੱਕ ਵੱਛੀ ਹੋਰ ਆ, ਮੰਨ ਕੇ ਕੰਪੀਟੀਸ਼ਨ ਲੈਵਲ ਦੀ ਵੱਛੀ ਆ। ਜੇ ਜੋਟਾ ਮੰਨ ਕੇ ਕੋਈ ਲੈਂਦਾ ਹੋਇਆ ਤਾਂ ਆਪਾਂ ਉਦਾਂ ਦੀ ਉਹ ਕਰ ਦਾਂਗੇ। ਹਾਈਟ ਦਾ ਅੰਦਾਜ਼ਾ ਕਰਾ ਦੇ ਪਹਿਲਾਂ ਤਾਂ ਦੇਖ।
ਠੀਕ ਹੈ,
ਫੁੱਲ।
ਇਹ ਵੀ ਦੂਜਾ ਸੂਆ।
ਦੂਜਾ ਸੂਆ, 15 ਦਿਨ ਲੈਂਦੀ ਆ ਬੱਚੀ। ਐ ਦੇਖ ਲਾ ਵੀ ਚੀਜ਼ ਕੀ ਹੈਗੀ।
ਅੱਛਾ, 15 ਦਿਨ ਹਜੇ ਕੱਚੀ ਪਈ ਆ।
ਹਾਂ, ਕੰਪੈਕਟ ਅੱਡਰ ਆ ਬਹੁਤ ਵੱਡੇ।
ਤੇ ਕੱਦ ਹੀ ਬਹੁਤ ਵੱਡਾ ਯਾਰ ਇਹਦਾ,
ਕਈ ਵਾਰ ਬਾਈ ਉਹ ਚ ਨਹੀਂ ਸਮਝ ਆਉਂਦੀ ਵੀਡੀਓ ਚ ਨਾ। ਇਹਨੇ 43 ਕਿਲੋ ਦੁੱਧ ਪਲੂਣ ਨੇ ਦਿੱਤਾ ਬਾਈ।
43 ਕਿਲੋ ਯਾਰ, ਥੱਲੇ ਨਾੜਾ ਨੂੜਾ ਕੰਪੈਕਟ ਹਵਾਨਾ ਜਮਾ ਹਨਾ।
ਹਾਂ, ਜਦੋਂ ਤੁਰੂਗੀ ਅਗਲਾ ਕਹੂ ਵੀ ਬਾਤੀ ਦੀ ਹਾਈਟ ਹੋਣੀ ਆ, ਪਰ ਕੋਲੇ ਖੜ ਕੇ ਅੰਦਾਜ਼ਾ ਹੁੰਦਾ ਵੀ ਕਿੱਦਾਂ ਦੀ ਚੀਜ਼ ਹੈਗੀ।
ਸੋ ਵੀਰੋ ਕੱਦ ਕਾਰ ਦੇ ਵਿੱਚ ਬੈੜ ਪੂਰੀ ਫੁੱਲ ਡਬਲ ਆ ਗਈ, ਲਿੱਸੀ ਨਾਮੀ ਕਿਸੇ ਪਾਸਿਓਂ ਨਹੀਂ, ਫੁੱਲ ਜਿੰਦ ਜਾਨ ਪੂਰੀ ਬਰੀਡ ਦੇ ਵਿੱਚ ਆ ਗਈ। ਦੂਸਰਾ ਸੂਆ ਬੱਚੀ ਸੁੰਦੀ ਪਈ ਆ। ਕਹਿੰਦਾ ਬਾਬ ਐਤਕੀ ਆਪਾਂ ਇਹ ਤੋਂ ਦੁੱਧ ਗਰਮੀ ਦੇ ਹਿਸਾਬ ਨਾਲ 40 ਤੇ।
ਨਾੜਾ ਨੂੜਾ ਢਿੱਲੋਂ ਜਿੱਦੇ ਇਹ ਤਿਆਰ ਹੋਈ ਨਾ ਇੱਧਰ, ਜਿਵੇਂ ਆਪਾਂ ਬਾਹਰ ਆ ਉਰੇ ਆ ਤੈਨੂੰ ਚੀਜ਼ ਦਿਖਾਉਣਾ।
ਜਿਵੇਂ ਆਪਣੀ ਜਦੋਂ ਦੁੱਧ ਦੀ ਤਿਆਰੀ ਤੇ ਜਾਨਵਰ ਹੁੰਦਾ ਨਾ, ਉਦੋਂ ਆ ਜਿਹੜੀਆਂ ਨਾੜਾਂ ਨੂੜਾਂ ਇਹਨਾਂ ਦਾ ਕੱਲੀ ਕੱਲੀ ਦਿਸਿਆ ਕਰੂ।
ਇਹ PDF ਮੇਲੇ ਦੇ ਸਭ ਦੇਖੇ ਮੈਂ ਲੋਕਾਂ ਦੇ ਕੱਲ ਦੀਆਂ ਹਨਾ,
ਬਹੁਤ ਵੱਡੀ ਬੱਚਾ ਬਈ। ਹਾਂ ਵਾਕਿਆ ਬਾਈ, ਜਿਹੜਾ ਵੀਰ ਉੱਥੇ ਜਾਏ ਉਹ ਤਾਂ ਕਦੇ ਨਹੀਂ ਇਹ ਗੱਲ ਕਹਿੰਦਾ ਵੀ ਯਾਰ ਰੇਟ ਵੱਧ ਘੱਟ, ਉਹਨੇ 10-10 ਲੱਖਾਂ ਦੀਆਂ ਦੇਖੀਆਂ ਹੋਈਆਂ ਨੇ।
ਦੇਖਿਆ ਮੈਂ ਉੱਥੇ ਜਾਵਾਂ ਹਨਾ। ਤੇ ਅੱਗੇ ਨਾਲ ਬੈਠ ਆ ਗਈ ਇਹਦੇ।
ਅੱਗੇ ਇਹ ਬੈਡ ਬਾਈ ਦੰਦਾਂ 'ਚ ਤਾਂ ਪੂਰੀ ਆ, ਤੇ ਲਈ ਆਪਾਂ ਘਰੋਂ ਆ ਬੰਦਿਆਂ ਤੋਂ, 4 ਦਿਨਾਂ ਦੀ ਹੁਣ ਇਹ ਸੂਈ ਹੋਈ ਆ।
ਠੀਕ ਹੈ,
ਇਸ ਟਾਈਮ 30 ਕਿਲੋ ਦੁੱਧ ਕੋਈ ਵੀਰ ਚੋ ਕੇ 4 ਟਾਈਮ ਲੈ ਜੇ,
ਠੀਕ ਹੈ, 30 ਕਿਲੋ ਦੁੱਧ ਆ।
ਜਮਾ ਤਿਆਰ ਆ ਹੁਣ, ਬੌਲੀ ਆ ਬੱਚਾ ਵੀਰੇ ਮਗਰ।
ਬੱਚਾ ਕੀ ਹੈ ਮਗਰ? ਬੱਚਾ ਮਗਰ ਬੱਚਾ ਆ ਗਿਆ।
ਹਾਂ ਐ ਮੰਨ ਲਾ ਵੀ ਜਮਾ ਠੰਡਾ ਠੰਡਾ ਦੁੱਧ ਆ ਇਸ ਟਾਈਮ 30 ਕਿਲੋ ਦੁੱਧ।
ਤੇ ਹਾਈ
ਦੁੱਧ ਮੰਨ ਕੇ ਜੇ ਹਫਤੇ 2 ਹਫਤੇ ਸਾਡੇ ਕੋਲ ਰੁੱਗੀ ਤਾਂ 35-36 ਕਿਲੋ ਦੁੱਧ ਅਸੀਂ ਇਹਦਾ ਚਵਾ ਦਿਆਂਗੇ।
ਇਹਦਾ ਰੇਟ ਕੀ ਰਹਿਣਾ?
ਇਹ ਦੇ ਦਾਂਗੇ ਬਈ 140 ਦੀ,
1,40,000 ਦੀ।
ਛੋੜ ਦੇ ਦਿਆਂਗੇ
30 ਕਿਲੋ ਦੁੱਧ ਇਸ ਵਕਤ ਹਾਜ਼ਰ ਆ, 15 ਕਿਲੋ ਪਰ ਟਾਈਮ ਦਾ।
ਜੀ, ਤਿਆਰ ਦੁੱਧ। ਬਹੁਤ ਵਧੀਆ ਸ਼ਾਈਨਿੰਗ ਵਾਲੀ ਬੱਚੀ ਆ ਬਾਈ।
ਤੇ ਅੱਗੇ ਇਹਦੇ ਆਪ ਦੀ ਬੜਾ ਦੇਖਿਆ।
ਇਹ ਬਈ ਥੋੜੇ ਕੱਚੀਆਂ ਨੇ ਹਲੇ ਬੜਾ ਫਿਰ ਉਹ ਨਹੀਂ।
ਠੀਕ ਹੈ, ਅੱਗੇ ਆ ਗਿਆ ਜਰਸੀ ਹਨਾ,
ਜਰਸੀ ਬੈੜਾਂ ਬਹੁਤ ਵਧੀਆ ਨੇ ਬਾਈ। ਇਹ ਬੱਚੀ ਵੀ ਬਹੁਤ ਵਧੀਆ ਪਿਆਰੀ ਬੱਚੀ ਆ, 18-19 ਕਿਲੋ ਦੁੱਧ ਦਿੱਤਾ ਹੋਇਆ, ਨਸਲ ਬਰੀਡ ਬਹੁਤ ਆ ਤੇ ਵਾਜਬ ਰੇਟ ਆ ਇਹਦਾ ਅੱਜ ਵਾਲਾ ਕੱਚੀ ਵਾਲਾ 77,000 ਰੁਪਏ।
77,000 ਦੀ ਬੱਚੀ ਅੱਜ ਆਪਾਂ ਦੇਣੀ ਹੈ।
ਬਹੁਤ ਵਧੀਆ ਬੱਚਾ, ਜਿੱਦਾਂ ਬਾਈਆਂ ਦੇ ਬਹੁਤ ਫੋਨ ਆਉਂਦੇ ਨੇ ਵੀ ਯਾਰ ਜਰਸੀ ਲੈਣੀ ਆ, 77,000 ਦੇ ਵਿੱਚ ਇੱਕ ਪੈਕਟ ਐਡਰ ਆ ਜਮਾ, 20 ਕਿਲੋ ਦੁੱਧ ਐਤਕੀ ਕੱਢੀ ਜਾਊ ਨਾਰਮਲ ਜਿਹਾ।
ਠੀਕ ਹੈ, ਠੀਕ ਹੈ, 20 ਕਿਲੋ ਦੁੱਧ, ਰੇਟ ਸਿਰਫ 77,000, ਕੱਚੀ ਸਿਰਫ 5-4 ਦਿਨ ਦੀ ਹੋਈ ਹੈ।
ਹਾਂਜੀ, ਹਫਤਾ ਲਓ ਬਾਈ ਬਸ।
ਠੀਕ ਹੈ, ਹਫਤਾ ਸੂਣ ਚ ਬਾਕੀ ਤੇ ਲੇਵੇ ਲੂਵੇ ਵਾਲੇ ਥੱਲੇ ਰਿਕਾਰਡ ਹੀ ਤੋੜ ਦੇਣਾ ਜਮਾ।
ਬਰੀਡ ਬਹੁਤ ਆ, ਦੇਖ ਫੇਸ ਕੁਆਲਿਟੀ।
ਹਾਲੇ ਤਾਂ ਲੇਵੇ 70% ਹੈ ਇਹਦਾ ਹਨਾ।
ਹਾਂ ਹਾਂ, ਵਧੀਆ ਤਿਆਰ ਹੋ ਗਈ ਸੋਹਣੀ
ਠੀਕ ਹੈ, ਰੇਟ ਸਿਰਫ 77,000।
ਬਿਲਕੁਲ।
ਅੱਗੇ ਨਾਲ ਆ ਗਈ ਬੱਚੀ ਵੱਡੇ ਕੱਦ ਵਾਲੀ,
ਇਹ ਹਲੇ ਕੱਢੂਗੀ 10 ਤੋਂ 15 ਦਿਨ, ਦੂਜਾ ਸੂਆ, ਬਹੁਤ ਵਧੀਆ ਬੈੜ ਹੈ ਇਹ ਵੀ।
ਸੂਆ ਦੂਜਾ ਹਨਾ। ਕੀ ਰਿਕਾਰਡ ਬਣੀ ਦੁੱਧ ਵਾਲੇ ਦਾ?
ਰਿਕਾਰਡ ਮੰਨ ਲਾ ਵੀ 25 ਤੋਂ ਪਲੱਸ ਦੁੱਧ ਕੱਢੀ ਜੂ ਬਾਈ ਇਹ, ਤੇ ਬਹੁਤ ਤਿਆਰ ਤਾਂ ਜਿੱਦੇ ਹੋਈ ਤੇ ਬਹੁਤ ਤਿਆਰ ਹੋਣਾ ਨੇ ਬੈੜ ਨੇ।
ਠੀਕ ਹੈ, ਤੇ ਨਾੜਾ ਨੂੜਾ ਯਾਰ ਇਹਦੇ ਹਵਾਨੇ ਦਿਖਣੇ, ਪਿੰਡੇ ਦੇ ਨਾੜਾ ਦਿਖਾਈ ਦੇਈ ਜਾਂਦੀ ਹੈ ਹਨਾ ਇਹਦੇ।
ਹਾਂ ਬਿਲਕੁਲ, ਇਹ 1.25 ਲੱਖ ਦੀ ਬੈੜ ਦੇ ਦਾਂਗੇ ਬਾਈ।
1.25 ਦੀ, 1.25 ਦੀ, ਦੁੱਧ 25 ਕਿਲੋ।
ਹਾਂ, 25 ਤੋਂ ਬਾਅਦ ਹੀ ਦੇ ਦੂੰਗੀ ਦੁੱਧ।
ਠੀਕ ਹੈ, ਸੋ ਕੁਆਲਿਟੀ ਵਗੈਰਾ ਚੈੱਕ ਕਰੋ,
ਧੁੱਪੇ ਖੜੀਆਂ ਨੇ ਦੇਖ ਲਾ, ਜਮਾ ਨਹੀਂ ਪਤਾ ਲੱਗਦਾ ਖੜੀਆਂ ਨੇ।
ਸੋ ਬੇਲ ਵਗੈਰਾ ਦੇਖੋ ਬੈੜ ਦੀ ਚੰਗੀ ਸਾਫ ਸੁਥਰੀ।
ਲੰਬਾਈ ਵੀ ਪੂਰੀ ਫੁੱਲ ਆ, ਲੇਵੇ ਦੀ ਚੜਾਈ ਚੁੜੂਈ, ਉੱਤੋਂ ਨਸਲ ਬਰੀਡ ਬਹੁਤ ਵਧੀਆ।
ਠੀਕ ਹੈ, ਕਿਸੇ ਪਾਸੋਂ ਨਰਮ ਨਹੀਂ ਬੈੜ, ਫੁੱਲ ਜਿੰਦ ਜਾਨ ਦੇ ਵਿੱਚ ਆ ਗਈ, ਰਾਜੀ ਸਮੀ ਪਲੀ ਵੀ। 1.25 ਇਹਦੀ ਕੀਮਤ ਆ, ਚਾਹੇ ਮਸ਼ੀਨੀ ਚੋਲਿਓ ਚਾਹੇ ਹੱਥੀ, ਦੋਨੇ ਟਾਈਪ ਦਾ ਬੈੜ ਦੇ ਥਣ ਲੱਗਿਆ ਵਾ, ਨਾੜਾ ਨੂੜਾ ਗੁੰਦੀ ਪਈ ਆ। ਅੱਗੇ ਇਹਦੇ ਨਾਲ ਬੈੜ ਆ ਗਿਆ ਦੂਜਾ।
ਇਹਦਾ 27-28 ਕਿਲੋ ਦੁੱਧ ਦਿੱਤਾ ਹੈ ਬਾਈ।
ਠੀਕ ਹੈ,
ਦੂਜਾ ਸੂਆ ਵੈੜ ਸੁੰਦੀ ਆ, 30 ਕਿਲੋ ਤੱਕ ਇਹ ਦੁੱਧ ਬੱਚੀ ਦੇ ਦੂਗੀ।
ਠੀਕ ਹੈ,
10-12 ਦਿਨ ਇਹ ਲੈ ਜੂ। ਇਹਦਾ ਵਾਜਬ ਰੇਟ 1,10,000 ਰੁਪਇਆ।
ਅੱਛਾ, 1.10 ਦੀ, ਦੁੱਧ ਦੀ ਐਵਰੇਜ 30 ਤੋਂ ਪਾਰ।
ਹਾਂਜੀ ਹਾਂ, ਇਹ ਵੀ ਅੱਗੇ ਵੈੜ ਆ ਗਈ, ਇਹ ਵੀ 30 ਤੋਂ ਬਾਹਰ ਵਾਲੀ ਆ, ਤੇ ਇਹ ਜਿਵੇਂ ਐਰ ਸ਼ਹਿਰ ਦੇ ਟੱਚ ਜੇ ਚ ਆ ਗਈ ਥੋੜੀ ਜੀ, ਫਿਕਸ ਹਵਾਨੇ ਦੀ ਆ।
ਠੀਕ ਹੈ,
ਇਹ ਵੈੜ ਵੀ 1.10 ਦੀ ਦੇ ਦਾਂਗੇ।
1.10 ਦੀ,
ਹਾਂ ਬਾਈ, ਵਧੀਆ ਹਵਾਨੇ ਦੀ ਆ। ਤੇ ਅੱਗੇ ਇਹ ਵੈੜ 1.5 ਦੀ ਦੇ ਦਾਂਗੇ ਬਾਈ, 25 ਤੋਂ ਬਾਹਰ ਦੁੱਧ ਦਾ।
1.5 ਦੀ।
ਅੱਗੇ ਇਹ ਆ, ਇਹ ਵੀ 1.5 ਦੀ ਦੇ ਦਾਂਗੇ।
ਠੀਕ ਹੈ,
ਤੇ ਅੱਗੇ ਇਹ ਆ ਬਾਈ ਆ ਗਈ ਕ੍ਰਾਸ ਚ।
ਠੀਕ ਹੈ, ਬਲੈਕ ਕਲਰ
ਹਾਂ, ਦੁੱਧ 30 ਕਿਲੋ ਤੱਕ ਜਮਾ ਨਾਰਮਲ, ਨਾੜਾਂ ਨੂੜਾਂ ਬੜੀਆਂ ਨੇ ਇਹਦੇ ਵੀ ਲੇਵੇ ਦੇ ਕਰਮ ਵਾਲੀ ਦੇ।
ਤੇ ਫੈਟ ਵਾਲੀ ਚੀਜ਼ ਹੈ ਜਮਾ ਇਹ।
ਹਾਂ, ਜਿਵੇਂ ਬਹੁਤ ਬਾਈਆਂ ਦਾ ਫੋਨ ਆਉਂਦੇ ਵੀ ਕ੍ਰਾਸ ਚ ਲੈਣੀ, HF ਦਾ ਕ੍ਰਾਸ ਆ, ਨਾ ਕਿਸੇ ਦੋਗਲੀ ਕ੍ਰਾਸ ਨਹੀਂ ਹੈਗੀ।
ਠੀਕ ਹੈ, ਇਹਦਾ ਰੇਟ?
95,000 ਰੁਪਏ ਬਾਈ। ਤੋਰ ਦੇ ਪੁੱਤ ਮਾੜੀ ਜੀ ਯਾਰ।
ਠੀਕ ਹੈ, 95,000, ਦੁੱਧ ਦੀ ਐਵਰੇਜ ਆ
ਦੁੱਧ 30 ਕਿਲੋ ਦੁੱਧ ਕੱਢੀ ਜਾਊ ਬਾਈ।
ਤੇ ਦੇਊ ਵੀ ਫੈਟ ਵਾਲਾ ਮੱਝ ਦਾ ਕੰਪੇਅਰ ਕਰਨਾ ਹਨਾ, ਤੇ ਰੇਟ ਸਿਰਫ 95,000।
ਹਾਂ, ਮੱਝਾਂ ਵਰਗਾ ਦੁੱਧ ਬਾਈ। ਇੱਕ ਇਹਦੀ ਅੱਗੇ ਪਿੱਛੇ ਜਿਹੜੀ ਦਿਖਾਈ ਆ ਉਹ ਵੀ ਉਹੀ ਚੀਜ਼ ਆ।
ਸੋ 95,000 ਰੁਪਇਆ ਕੀਮਤ ਆ। ਤੇ ਦੂਜਾ ਸੂਆ ਵੈੜ ਸੂਰੀ ਆ, ਇੱਕ ਤਰ੍ਹਾਂ ਦੁੱਧ ਦਾ ਮੱਝ ਨਾਲ ਕੰਪੇਅਰ ਹੋਣਾਗਾ। ਨਾੜਾ ਨੂੜਾ ਚੰਗੀਆਂ ਤੇ ਥਣ ਦੇਖੋ ਗੁੱਲੇ ਵਾਲਾ ਸੋਹਣਾ, ਹਾਥੀ ਚਵਾਈ ਵਾਲਾ, ਚਾਹੇ ਦੋ ਜਣੇ ਬਹਿ ਕੇ ਚੋਈ ਚੱਲਿਓ, ਥਣ ਇਹਦੇ ਬੈੜ ਦੇ ਇਦਾਂ ਦਾ ਲੱਗਿਆ ਹੋਇਆਗਾ, ਦਿਨ ਕੁਝ ਕੱਢਦੀ ਆ। ਅੱਗੇ ਆ ਗਈ ਬਾਈ ਜੀ ਐਰ ਸ਼ਹਿਰ।
ਐਰ ਸ਼ਹਿਰ ਬਾਈ, ਦੂਜਾ ਸੂਆ ਸੂੰਦੀ ਬਾਈ, ਹਫਤਾ ਲੈ ਜਾਓ ਬਾਈ।
ਕਿਹੜਾ ਸੂਆ ਸੂਰੀ ਹੈ ਜੀ? ਕੈ ਦਿਨ ਲੈ ਜੂਗੀ? ਹਫਤਾ ਸੂਣ ਚ ਬਾਕੀ। ਦੁੱਧ ਦੀ ਐਵਰੇਜ?
ਦੁੱਧ ਮੰਨ ਕੇ ਬਾਈ ਯਾਰ 25 ਤੋਂ ਪਲੱਸ 30 ਕਿਲੋ ਦੇ ਵਿੱਚ ਦੇ ਦੂਗੀ।
ਰੇਟ ਇਹਦਾ?
ਰੇਟ ਇਹਦਾ 1,20,000 ਰੁਪਏ ਬਾਈ ਜੀ।
1,20,000। ਸੋ 1,20,000 ਰੁਪਇਆ ਰੇਟ ਆ ਬੈੜ ਦਾ।
ਬਹੁਤ ਹਰ ਤਰ੍ਹਾਂ ਦਾ ਜਾਨਵਰ ਖੜਾ ਹੈਗਾ, ਜਿੱਦਾਂ ਦੀ ਵੀ ਚੋਇਸ ਆ ਕਿਸੇ ਦੀ,
ਠੀਕ ਹੈ, ਕੱਦ ਕੁੱਦ ਬੱਲੀ ਬੁੱਢੀ ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ ਹਨਾ।
ਬਹੁਤ ਵਧੀਆ ਬੈੜ।
ਹਜੇ ਇਹਦਾ ਹਫਤਾ ਸੂਣ ਚ ਬਾਕੀ ਪਿਆ, ਹਫਤੇ ਨੂੰ ਜਿੱਦੇ ਤਿਆਰ ਹੈਗੀ ਉਹਦੇ ਵੱਖਰੀ ਰੋਗ ਹੋਣਾ ਇਹਦਾ, ਕੱਚੀ ਆ ਥੋੜੀ ਹਲੇ ਤੇ ਫੁੱਲ ਬਰੀਡ ਦੇ ਵਿੱਚ ਆ ਗਈ, ਪਿਓਰ ਐਰ ਸ਼ਹਿਰ ਜਮਾ।
ਹਾਂਜੀ, ਇਹਦਾ 33-34 ਕਿਲੋ ਦੁੱਧ ਦਿੱਤਾ ਹੋਇਆ ਬਾਈ, ਫਾਰਮ ਚੋਂ ਲਈ ਆ, ਦਿਨ ਹਲੇ 15 ਕੱਢ ਜੋ ਬੈੜ ਇਹ।
ਅੱਗੇ ਨਾਲ ਫੇਰ ਆ ਗਈ ਕਾਲੀ ਵੈੜੀ। ਠੀਕ, 15 ਦਿਨ ਬਾਕੀ। ਰੇਟ ਕੀ ਰਹਿਣਾ ਇਹਦਾ?
ਰੇਟ 1.35 ਬਾਈ ਇਹਦਾ।
1,35,000।
ਹਾਂਜੀ, ਇਹ ਬੈੜ ਵੀ ਦੂਜਾ ਸੂਆ ਸੂੰਦੀ ਆ ਤੇ ਦੁੱਧ ਇਹਦਾ ਵੀ ਸੋਹਣਾ ਦਿੱਤਾ ਹੋਇਆ 30 ਕਿਲੋ ਵਾਂਗੂ।
ਅੱਗੇ ਐਂਡ ਤੇ ਆ ਗਈ ਲਾਸਟ ਤੇ। ਠੀਕ ਹੈ,
ਇਹ ਵੀ ਬੈੜ ਦੇ ਦਾਂਗੇ 1.35 ਦੀ ਜੀ, 35,000 ਦੀ।
1 ਲੱਖ। ਠੀਕ ਹੈ, ਕਹਿੰਦਾ ਵਾ ਰੇਟ ਆਪਣੇ ਕੋਲ ਹਰ ਇੱਕ ਤਰ੍ਹਾਂ ਦਾ।
ਸਾਰੇ ਤਰ੍ਹਾਂ ਦੇ ਰੇਟ ਨੇ, 1 5 5 ਵਾਲੇ ਵੀ ਹੈਗੇ ਨੇ, 10 ਵਾਲੇ ਵੀ ਹੈਗੇ ਨੇ, 15 ਵਾਲੇ ਵੀ ਹੈਗੇ, 25 ਵਾਲੇ ਵੀ, ਜਿੱਦਾਂ ਦੀ ਗਾਂ ਕਹਿੰਦਾ ਉਦਾਂ ਦੀ ਰੇਟ।
ਕਹਿੰਦਾ ਵਾ ਬੰਦਾ ਇੱਥੇ ਖਾਣ 'ਚ ਪਹੁੰਚ ਜੇ।
ਹਰ ਤਰ੍ਹਾਂ ਦੀ ਗਾਂ ਬਈ ਯਾਰ, ਜਿੱਦਾਂ ਦੀ ਅਗਲੇ ਦੀ ਚੁਆਇਸ ਆ ਪੂਰੀ ਹੋਊਗੀ। ਕਹਿਣ ਦਾ ਮਤਲਬ ਵੀ ਇਹ ਨਹੀਂ ਹੈਗਾ ਹੁਣ ਜੇ ਗਾਂ ਤੇ ਮੁੱਲ ਹੀ ਨਹੀਂ ਲਾਉਣਾ ਫਿਰ ਤਾਂ ਕੁਛ ਨਹੀਂ।
ਠੀਕ ਹੈ, ਸੋ ਇੱਥੇ ਵਿਜ਼ਿਟ ਕਰੋ, ਗਾਵਾਂ ਹਰ ਵਕਤ 15 15 20 20 ਗਾਵਾਂ ਹੁੰਦੀਆਂ। 9530801950, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਵੀਡੀਓ ਦੇਖਣ ਲਈ ਸਭ ਦਾ।